ਵੀ ਲੋਨ ਲੈਣਾ ਐ ਲੈਣਾ।
ਆਏ ਆ ਗਏ ਬਾਈ ਬਹੁਤ, ਇਸ ਪੰਗੇ 'ਚ ਫਸੇ ਹੀ ਨਹੀਂ ਅਸੀਂ।
ਇਹਦੇ ਕੋਲ ਆਏ ਹੋਣਾ ਆਪਣੇ ਕੋਲ ਨਹੀਂ।
ਆਖਿਆ ਮੈਨੂੰ ਨਹੀਂ।
ਅੱਛਾ, ਨਾ ਬੈਂਕ ਵਾਲੇ ਆਉਂਦੇ ਸੀ ਕਿ ਊਂ ਬੰਦੇ ਆਉਂਦੇ?
ਹਾਂ, ਬੈਂਕ ਵਾਲੇ ਵੀ ਆਏ ਆਗੇ, ਕਈ ਬੰਦੇ ਆਏ ਆ ਵੀ ਮੈਨੂੰ ਕਰਾ ਲੈਂਦੇ, ਮੈਂ ਕਿਹਾ ਨਾ, ਜੋ ਮੈਂ ਆਪ ਹੀ ਨਹੀਂ ਕਰਾਉਣਾ।
ਅੱਛਾ, ਨਾ ਨਾ, ਅੱਛਾ, ਹੋਰ ਲੋਕ ਆਏ ਵੀ ਤੁਹਾਡੀਆਂ ਬੱਕਰੀਆਂ ਦਿਖਾ ਕੇ ਅਸੀਂ ਲੋਨ ਕਰ ਲਈਏ ਹੈਂ।
ਹਾਂ ਹਾਂ ਹਾਂ, ਤੇ ਮੈਂ ਕਿਹਾ ਨਹੀਂ, ਅਸੀਂ ਆਪ ਹੀ ਨਹੀਂ ਕਰਾਉਣਾ।
ਠੀਕ ਹੈ।
ਸਾਨੂੰ ਤਾਂ ਯਾਰ ਬੈਂਕ ਨੇ ਰਾਹ ਹੀ ਨਹੀਂ ਦਿੱਤਾ, ਕਿਰਾਂ ਗਏ ਸੀ।
ਨਾ ਜੇ ਊਂ ਬੱਕਰੀਆਂ ਵਾਲਾ ਲੋਨ ਲੈਣ ਜਾਵੇ ਤਾਂ ਬੈਂਕ ਵਾਲੇ ਜਵਾਬ ਹੀ ਦੇ ਦਿੰਦੇ ਐ।
ਸਾਨੂੰ ਤਾਂ ਹਾਂ, ਮੈਂ ਕਿਸੇ ਨਾਲ ਗਿਆ ਰਾਮਪੁਰੇ, ਰਾਹ ਹੀ ਨਹੀਂ ਦਿੱਤਾ
ਹੁਣੀ ਬਾਈ ਕੰਮ ਚੱਲਿਆ ਲੋਨ ਦਾ ਤਾਂ, ਪਹਿਲਾਂ ਤਾਂ ਕੋਈ ਰਾਹ ਨਹੀਂ ਸੀ ਦਿੰਦੇ।
ਲੋਨ ਦਾ ਤਾਂ ਮਿਲਿਆ ਤਾਂ ਹੈ ਨਹੀਂ ਕਿਸੇ ਨੂੰ ਇਹ।
ਹਾਂ ਹਾਂ,
ਇਹਨਾਂ ਨੂੰ ਜੜੀ ਬੂਟੀ ਕੀ ਦਿੰਦੇ ਹੋ ਬਾਈ ਫਿਰ ਜੇ ਬਿਮਾਰ ਠਮਾਰ ਹੋ ਜੇ ਕੋਈ?
ਭਰਾਵਾ।
ਵਿੱਚ ਕਹਿੰਦੇ ਇਹਨਾਂ ਨੂੰ ਫੀਡ ਪਾਉਣੀ ਚਾਹੀਦੀ ਐਂ
ਕੁਛ ਨਹੀਂ ਪਾਉਂਦੇ ਅਜੇ ਤੱਕ ਕਦੇ, ਦਾਣੇ ਨਹੀਂ ਪਾਏ ਮੁੱਠੀ ਅਜੇ ਤੱਕ ਕਦੇ ਘਰੇ ਇਹਨਾਂ ਨੂੰ ਵਿਚਾਰਿਆਂ ਨੂੰ।
ਡੱਕਾ ਨਹੀਂ ਪਾਉਂਦੇ ਬਾਈ, ਐ ਤੇ ਆ ਨਾ। ਉਹ ਮੇਰੇ ਡੈਡੀ ਦੇ ਸੱਟ ਵੱਜ ਗਈ ਸੀ, ਮੈਂ ਪੰਜਵੀਂ 'ਚ ਸੀ।
ਕਰ ਲਿਆ ਉਹਦਾ।
ਉਦੋਂ ਬਾਅਦ ਮੈਂ ਖੇਤੀ 'ਚ ਵੜ ਗਿਆ।
ਹੂੰ। ਅੱਛਾ।
ਖੇਤੀ ਤੋਂ ਬਾਅਦ ਮੇਰਾ ਵੱਡਾ ਭਾਈ ਵੀ ਗੁਜ਼ਰ ਗਿਆ ਸੀ, ਉਦੋਂ ਬਾਅਦ ਡੈਡੀ ਗੁਜ਼ਰ ਗਏ, ਤੇ ਫਿਰ ਮੈਂ ਕਿਹਾ ਬੱਕਰੀਆਂ ਵੇਚਦੇ ਨਹੀਂ, ਹੁਣ ਆਪ ਹੀ ਹੋ ਜਾ ਇਸ ਕੰਮ 'ਤੇ।
ਅੱਛਾ। ਹੂੰ। ਹੂੰ।
ਹਾਂ
ਪਰ ਬੱਕਰੀਆਂ ਨਹੀਂ ਵੇਚੀਆਂ ਵੀ ਇਹੀ ਕੰਮ ਗਾਹਾਂ ਹੀ ਵਧਾ ਲਿਆ ਜੇ ਵੇਚਦੇ ਹੋ।
ਹਾਂ ਹਾਂ, ਵਧਾ। ਜੇ ਤਾਂ ਛੋਟੇ ਵੇਚਣੇ ਆ ਬਾਈ 5-5 ਹਜ਼ਾਰ ਦੇ,
ਹੂੰ।
ਕਿੰਨੇ ਬੱਕਰੀਆਂ ਜਾਂ ਤੂੰ ਮੁੜ ਕੇ ਆ ਦਰਸ਼ਨਾ ਮੋੜ ਕੇ ਲਿਆ ਓਏ,
ਤੇ ਵੱਡੇ ਵੇਚਣੇ ਆ 10-10, 12-12 ਹਜ਼ਾਰ ਦੇ, 15 ਦੇ, ਐਂ ਵਿਕ ਜਾਂਦੇ।
ਐਂ ਵਿਕ ਜਾਂਦੇ ਆ।
ਜੇ ਵੱਡੇ ਕਰਨੇ ਆ।
ਹਾਂ ਹਾਂ,
ਠੀਕ, ਜੇ ਵੱਡੇ ਕਰਨੇ ਆ
ਤੇ ਆਮ ਇਹ ਤਾਂ ਯਾਰ ਕੱਖ ਦਾ ਨਾੜ ਘੰਟੇ ਟੁੱਟਦੇ, ਪੰਜ ਪੰਜ ਨੂੰ ਚੁਕਾ ਦੇਣੇ ਛੋਟੇ।
ਐਂ।
ਮਹੀਨੇ 20 ਦਿਨਾਂ ਦੀ ਵੇਚ ਦਿੰਦੇ ਅਸੀਂ ਤਾਂ।
ਹੁਣ ਵੀ ਤੇ ਚੁਕਾ ਤੇ ਮਹੀਨੇ ਮਹੀਨੇ ਦੇ ਹੋ।
ਹਾਂ
ਹੂੰ। ਜੇ ਕੋਈ ਕਹਿਰੇ ਕੁਰੇ ਵਾਲਾ ਆ ਜੇ ਬੰਦਾ, ਉਹ
ਉਹ ਤਾਂ 8-7 ਤੋਂ ਘੱਟ, 10 ਤੋਂ ਘੱਟ ਨਹੀਂ ਦਿੰਦੇ।
ਹਾਂ
10 ਤੋਂ ਘੱਟ ਨੇ।
ਸਿਆਲ ਚ ਨੀਰਾ ਪਾਉਂਦੇ ਆ, ਹੁਣ ਤਾਂ ਨਹੀਂ ਕੋਈ ਪਾਉਂਦੇ।
ਹੁਣ ਕੁਛ ਨਹੀਂ। ਇਹ ਕਿਤੇ ਐਂ ਵੀ ਹੁੰਦਾ ਜਿਵੇਂ ਕਿਸੇ ਨੇ ਜਾਣਾ ਜੂਣਾ ਹੁੰਦਾ ਵੀ ਅਗਲਾ ਕਹਿੰਦਾ ਮੇਰਾ ਮਾਲ ਤੂੰ ਚਾਰ ਲਈ।
ਹਾਂ, ਉਹ ਮੁੰਡਾ ਹੁਣ 3-4 ਦਿਨ ਹੋ ਗਏ ਢਿੱਲਾ ਗਾ, ਆਇਆ ਨਹੀਂ, ਮੇਰੇ ਕੋਲ ਹੀ ਆ ਉਹਦਾ ਮਾਲ।
ਉਹ ਕਲਾਇਕ ਲਾਉਂਦਾ ਕਿੱਥੇ ਦੇਖ ਲੈ।
ਉਹ ਇੱਥੇ ਲਾ, ਇੱਥੇ ਦੇਖੀ, ਆਏ ਦੱਬ ਕੇ
ਹੈ ਛੂ ਪਰ ਹੈਗੀ ਆ ਲੱਪੜ ਖਾਣ ਵਾਲੀ ਗੱਲ।
ਚੱਲ ਆਏ ਲਾ ਦੇ। ਲੱਗ ਗਿਆ ਹੁਣ।
ਪਤਾ ਨਹੀਂ, ਇਸੇ ਨੂੰ ਪਤਾ।
ਲੈ ਬਈ, ਅੱਜ ਆਪਾਂ ਇੱਥੋਂ ਲੰਘੇ ਜਾ ਰਹੇ ਸੀ, ਢਪਾਲੀ ਪਿੰਡ ਨਹਿਰ ਤੇ ਬੈਠੇ ਆ ਤੇ ਬਾਈਆਂ ਲਵੇ ਚਾਹ ਪੀਣ ਆ ਗਏ।
ਲੈ ਨਾ ਤਾਂ ਉਹ ਮੁੰਡੇ ਦਾ ਨਾਂ ਤਾਂ ਜੱਛਾ ਹੈਗਾ।
ਬਾਈ ਨਾਂ ਕੀ ਆ ਤੁਹਾਡਾ? ਹਾਂ, ਆ ਫੜੀ ਬਾਈ ਚਾਹ।
ਚਾਹ ਫੜੋ।
ਇਹਦਾ ਨਾਂ ਜੱਸਾ ਹੈ।
ਹੂੰ।
ਤੇਰਾ ਬਾਈ?
ਮੇਰਾ ਨਾਂ ਦੂਰ ਹੈਗਾ, ਉਹਦਾ ਬਿੱਲਾ। ਕਿਹੜਾ ਇਹਦਾ ਨਹੀਂ, ਇਹ ਦੱਸ ਓਏ।
ਅੱਛਾ, ਦਰਸ਼ਨ। ਠੀਕ ਆ। ਬੱਕਰੀਆਂ ਕਿੰਨਾ ਕਿੰਨਾ ਦੀਆਂ ਨੇ ਤੁਹਾਡੇ ਚ ਇੱਥੇ?
ਬੱਕਰੀਆਂ ਤਾਂ ਸਾਡੀਆਂ ਸਾਰਿਆਂ ਦੀਆਂ ਜਿੰਨੇ ਬੈਠੇ ਆ।
ਸਾਰਿਆਂ ਦੀਆਂ ਨੇ?
ਹਾਂ, ਕਿਸੇ ਦੀਆਂ ਦੋ, ਕਿਸੇ ਦੀਆਂ 10, ਕਿਸੇ ਦੀਆਂ ਪੰਜ।
ਅੱਛਾ, ਠੀਕ ਆ। ਆ ਕਿੰਨੀ ਵਾਰ ਚਾਹ ਧਰੀ ਆ ਬਈ ਹੁਣ ਦਿਨ ਚ? ਕਹੇ ਜੇ ਪਹਿਲੀ ਵਾਰੀ ਆ?
ਅਸੀਂ ਪਹਿਲੀ ਵਾਰੀ ਧਰਦੇ ਆ।
ਠੀਕ ਆ। ਕਿੰਨੇ ਵਾਰੀ ਧਰਦੇ ਹੋ ਬਈ ਦਿਨ ਚ ਚਾਹ ਫਿਰ?
ਦੋ ਵਾਰੀ।
ਇੱਕ ਕਿੰਨੇ ਵਜੇ ਧਰੋਗੇ ਹੁਣ?
3 ਵਜੇ।
3 ਵਜੇ। ਇੱਕ 5 ਵਾਲੀ ਨਹੀਂ ਕਰਦੇ ਹੁੰਦੇ ਕਿ ਉਦੋਂ ਨੂੰ ਘਰੇ ਵਗ ਜਾਂਦੇ ਹੋ?
ਨਾ ਨਾ, ਜਾਨੇ ਦਾ ਹੱਥ ਨੇ, ਅਸੀਂ ਉਦੋਂ ਨਹੀਂ ਕਰਦੇ, 3 ਕੁ ਵਜੇ ਕਰਦੇ ਆ।
ਠੀਕ ਆ ਬਈ। ਹੁਣ ਉਹ ਗਰਮੀ 'ਚ ਕਿੰਨੇ ਕੁ ਵਜੇ ਕੱਢਦੇ ਨੇ ਬੱਕਰੀਆਂ ਬਾਹਰੇ ਫਿਰ ਚਾਰਨ ਖਾਤਰ?
3 ਕੁ ਵਜੇ। ਤਿੰਨ ਘਰੋਂ ਦਾ ਕੱਢਦੇ ਨੇ 9 ਕੁ ਵਜੇ।
ਘਰੋਂ 9 ਕੁ ਵਜੇ ਕੱਢ ਦਿੰਦੇ ਹੋ।
ਹੂੰ।
ਠੀਕ ਆ। ਹੱਥ ਨੇ ਲੈ ਕੇ ਜਾਂਦੇ ਹੋ ਫਿਰ ਇਹਨਾਂ ਨੂੰ ਡਕਾ ਕੇ ਪੂਰਾ?
7 ਵਜੇ, ਹਾਂ।
7 ਵਜੇ।
ਹਾਂ।
ਘਰੇ ਤਾਂ ਨਹੀਂ ਫਿਰ ਖੁਰਾਕ ਖਰੂਕ ਪਾਉਂਦੇ ਇਹਨਾਂ ਨੂੰ ਕਿ ਬਾਹਰ ਹੀ ਰੱਜ ਲੈਂਦੀਆਂ ਨੇ?
ਕੁਛ ਨਹੀਂ, ਸਿਆਲ ਚ ਨੀਰਾ ਪਾਉਂਦੇ ਹਾਂ, ਹੁਣ ਤਾਂ ਨਹੀਂ ਕੋਈ ਪਾਉਂਦੇ।
ਹੁਣ ਕੁਛ ਨਹੀਂ। ਠੀਕ ਆ।
ਮਾੜਾ ਮੋਟਾ।
ਹੂੰ। ਹੁਣ ਫਿਰ ਦੁੱਧ ਦਿੰਦੀਆਂ ਨੇ ਇਹ?
ਹਾਂ।
ਹੂੰ। ਕਿੰਨੀਆਂ ਬੱਕਰੀਆਂ ਨੇ ਬਈ?
ਇਹ ਕੋਈ ਤਾਂ ਇਹਨਾਂ ਦਾ ਤਾਂ ਅੱਡ ਬੈਠੀਆਂ ਇਧਰ ਆ ਦੇ।
ਅੱਛਾ, ਠੀਕ ਹੈ।
ਮੇਰੀਆਂ ਆ ਬੈਠੀਆਂ, ਮੇਰੀਆਂ ਦੇ ਬੁੜੀਆਂ ਸਾਡੇ ਕੋਲ ਹੋਣਗੀਆਂ 50 ਕੁ।
50 ਕੁ ਸਾਰੀਆਂ ਬੱਕਰੀਆਂ ਇਹਨਾਂ ਕੋਲ ਅੱਡ ਨੇ।
ਹਾਂ ਹਾਂ, ਇਹਨਾਂ ਕੋਲ ਅੱਡ ਆ ਦੇ ਇਧਰ।
ਠੀਕ ਆ ਬਾਈ, ਠੀਕ ਆ।
ਦੱਸ ਜਿੱਥੇ ਬਾਈ ਨਾਲ ਕਰ ਗੱਲਬਾਤ। ਲੈ ਆ ਟੰਗ ਤਾਂ ਸੀ ਤੂੰ ਯਾਰ, ਨਹੀਂ ਫੇਰ ਵੀ ਫਰਕ ਆ।
ਕਿੱਥੇ ਲਾਤਾ ਤੇਰੇ?
ਕਿੱਥੇ ਟੰਗ ਗਿਆ ਉਹ? ਕਿੱਥੇ ਟੰਗ ਗਿਆ ਉਹ?
ਆ ਜੀ, ਆ ਜੀ।
ਲੈ ਓਏ। ਨਹੀਂ ਯਾਰ, ਫਿਰ ਫਰਕ ਹੁੰਦਾ, ਫਿਰ ਪੜ੍ਹੇ ਲਿਖੇ ਦਾ ਖੁੱਲੀ ਆ ਕੇ ਮੈਂ ਕਿਹਾ ਉਹ ਲਾ ਗਿਆ।
ਲਾ ਬਾਈ, ਇਹਦਾ ਨਾਂ ਜੱਸਾ ਬਾਈ ਦਾ।
ਲੈ ਕਰ ਲੈ, ਕਹਿੰਦਾ ਚਾਹ ਪਾ ਲੈ।
ਤਾਂ ਚਾਹ ਪੀ ਲਾ ਬਾਈ ਨਾਲੇ। ਆ ਇੱਥੇ ਬਹਿ ਜਾ, ਲੈ ਵੀ ਸੈੱਟ ਹੋ ਕੇ।
ਕਹਿੰਦੇ ਨੂੰ ਤੇਰੇ ਚਾਚੇ ਨੂੰ ਭਾਂਡਾ ਫੜਾ ਕੇ ਜੀ ਓਏ।
ਲੈ ਬਾਈ, ਇਹ ਬਾਈ ਦਾ ਨਾਂ ਹੈਗਾ ਜੱਸਾ। ਜੱਸੇ ਬਾਈ, ਤੇਰੇ ਲਵੇ ਕਿੰਨੀਆਂ ਬੱਕਰੀਆਂ ਨੇ?
ਹੈਗੀਆਂ ਬਾਈ 35।
35। ਬਈ ਕਦੋਂ ਕੁ ਰੱਖਿਆ ਸੀਗਾ? ਪੀੜ੍ਹੀ ਦਰ ਪੀੜ੍ਹੀ ਚੱਲਦਾ ਆਪਣਾ ਕੰਮ?
ਇਹ ਤਾਂ ਪਹਿਲਾਂ ਪਾਪੇ ਦੀਆਂ ਹੀ ਰੱਖੀਆਂ ਹੋਈਆਂ ਸੀ ਬਾਈ।
ਅੱਛਾ, ਠੀਕ ਆ।
ਹਾਂ।
ਤੇ ਹੁਣ ਤੈਂ ਰੱਖ ਲਿਆ ਨਾਲ ਹੀ ਨਾਲ।
ਹਾਂ, ਮੇਰਾ ਪਾਪਾ ਗੁਜ਼ਰ ਗਿਆ ਸੀ, ਮੁੜ ਕੇ ਮੈਂ ਵੇਚੀਆਂ ਹੀ ਨਹੀਂ,
ਇਹ ਕੰਮ ਕਿਵੇਂ ਲੱਗਦਾ ਬਈ? ਪਹਿਲਾਂ ਕੰਮ ਦੱਸ।
ਕੰਮ ਤਾਂ ਠੀਕ ਆ, ਮੌਤ ਹੋ ਗਈ ਉਹਦੇ ਪਿਓ ਦੀ।
ਆਪ ਤੁਰ ਪਿਆ।
ਅੱਛਾ, ਠੀਕ ਆ।
ਹਾਂ, ਮੁੜ ਕੇ ਮੈਂ ਬਾਣ ਮੈਂ ਕਿਹਾ ਠੇਕੇ ਤੇ ਦੇ ਦਿਆਂਗੇ ਵੀ ਵੇਚ ਦਿੰਦੇ।
ਹੂੰ। ਕਿੰਨਾ ਵਾਹਣਾ ਬਈ?
8 ਕਿੱਲੇ ਆ ਬਾਈ।
8 ਕਿੱਲੇ ਠੇਕੇ ਤੇ ਦੇ ਤੇ ਬੱਕਰੀਆਂ ਨਹੀਂ ਛੱਡੀਆਂ।
ਹਾਂ ਹਾਂ ਬਾਈ।
ਬੱਕਰੀਆਂ ਇੱਕ ਤਾਂ ਡੈਡੀ ਦੀ ਨਿਸ਼ਾਨੀ ਹੋ ਗਈ ਨਾ ਬਈ।
ਹਾਂ ਬਾਈ,
ਹੂੰ। ਉਹਨੇ ਕਦੋਂ ਰੱਖੀਆਂ ਸੀ ਬਾਈ ਤੇਰੇ ਡੈਡੀ ਨੇ?
ਹੁਣ ਤਾਂ ਪਹਿਲਾਂ ਵੀ ਰੱਖੀਆਂ ਬਾਈ, ਛੋਟੇ ਹੁੰਦੇ ਨਹੀਂ ਰੱਖੀਆਂ ਹੋਈਆਂ ਸੀ, ਫਿਰ ਬੇਦੀ ਬਾਹਰ ਉੱਠ ਗਿਆ, ਫੇਰ ਆ ਕੇ ਲੈ ਲਈਆਂ।
ਅੱਛਾ, ਪਹਿਲਾਂ ਤੇ ਛੋਟੇ ਹੁੰਦੇ ਨੇ ਰੱਖੀਆਂ। ਹੂੰ। ਤੇ ਉਹ ਤੈਨੂੰ ਬਈ ਸ਼ੌਂਕ ਹੈਗਾ ਸੀ ਫਿਰ ਬੱਕਰੀਆਂ ਦਾ?
ਹਾਂ ਬਾਈ, ਪੂਰਾ ਹੀ ਸੀ, ਨਾਲ ਹੀ ਸਮਾਉਂਦਾ ਸੀ ਮੈਂ।
ਹੂੰ, ਠੀਕ ਆ।
ਹਾਂ। ਹੂੰ।
ਤੇ ਹੁਣ ਕਿਵੇਂ ਲੱਗਦਾ ਕੰਮ ਵੀ ਅੱਗੇ ਨਾਲੋਂ? ਜਿਵੇਂ ਅੱਗੇ ਪਹਿਲਾਂ ਬੱਕਰੀ ਸਸਤੀ ਹੁੰਦੀ ਸੀ, ਹੁਣ ਮਹਿੰਗੀ ਹੋ ਗਈ ਹੈ ਨਾ, ਤੇ ਉਹਦਾ ਕੋਈ ਫਰਕ ਪਿਆ ਬਈ ਫਿਰ ਤੁਹਾਨੂੰ ਆਜ ਬਾਹਰ ਚਾਰਦੇ ਹੋ?
ਹਾਂ ਹਾਂ ਬਾਈ, ਪੂਰਾ ਹੀ ਪਿਆ ਬਾਈ ਅੱਗੇ। ਹਾਂ, ਐਂ ਸੀਗਾ ਹੁਣ ਵੀ ਵਧੀਆ ਸੈੱਟ ਆਗਾ।
ਹੂੰ।
ਹਾਂ,
ਕਿੰਨੇ ਕੁ ਦੀ ਬਈ ਬੱਕਰੀ ਵਿਕ ਜਾਂਦੀ ਆ ਫਿਰ ਮੇਮਣਾ ਮੂਮਣਾ ਜੇ ਵੇਚਦੇ ਹੋ?
ਜੇ ਤਾਂ ਛੋਟੇ ਵੇਚਣੇ ਆ ਬਾਈ 5-5 ਹਜ਼ਾਰ ਦੇ,
ਹੂੰ।
ਕਹਿੰਦੇ ਬੱਕਰੀਆਂ ਜਾ ਤੂੰ ਮੁੜ ਕੇ ਆ, ਰੱਖਣਾ ਮੋੜ ਕੇ ਲਿਆ ਓਏ।
ਤੇ ਵੱਡੇ ਵੇਚਣੇ ਆ 10-10, 12-12 ਹਜ਼ਾਰ ਦੇ, 15 ਦੇ, ਐਂ ਵਿਕ ਜਾਂਦੇ।
ਐਂ ਵਿਕ ਜਾਂਦੇ ਆ।
ਜੇ ਵੱਡੇ ਕਰਨੇ ਆ
ਹਾਂ ਹਾਂ,
ਠੀਕ, ਜੇ ਵੱਡੇ ਕਰਨੇ ਆ
ਤੇ ਆਮ ਇਹ ਤਾਂ ਯਾਰ ਕੱਖ ਦਾ ਨਾੜ ਘੰਟੇ ਟੁੱਟਦੇ, ਪੰਜ ਪੰਜ ਨੂੰ ਚੁਕਾ ਦੇਣੇ ਛੋਟੇ।
ਐਂ।
ਮਹੀਨੇ 20 ਦਿਨਾਂ ਦੀ ਵੇਚ ਦਿੰਦੇ ਅਸੀਂ ਤਾਂ।
ਹੁਣ ਵੀ ਤਾਂ ਚੁਕਾ ਤੇ ਮਹੀਨੇ ਮਹੀਨੇ ਦੇ ਹੋਏ।
ਹਾਂ
ਹੂੰ। ਜੇ ਕੋਈ ਕਹਿਰੇ ਕੁਰੇ ਵਾਲਾ ਆ ਜੇ ਬੰਦਾ, ਉਹ
ਉਹ ਤਾਂ 8 7 ਤੋਂ ਘੱਟ, 10 ਤੋਂ ਘੱਟ ਨਹੀਂ ਦਿੰਦੇ।
ਹਾਂ ਹਾਂ ਹਾਂ, ਕਾਲਾ ਬਾਈ ਜਮਾ।
10 ਤੋਂ ਘੱਟ। ਫਿਰ ਕਾਲਾ ਰੰਗ ਮੰਗਦੇ ਆ ਬਈ ਕਹਿਰੇ ਵਾਲੇ ਆ ਕੇ ਇੱਕ, ਪਰ ਐਂ ਤਾਂ ਨਹੀਂ ਕਿਤੇ ਝੂਠ ਮਾਰ ਕੇ ਨਹੀਂ ਦਿੱਤਾ?
ਨਾ ਨਾ, ਉਹ ਤਾਂ ਬਾਈ ਆਪ ਨੂੰ ਭਾਰ ਆਗਾ, ਆਪਦੇ ਕੋਲੇ ਮਾਲ ਆ।
ਅੱਛਾ। ਹੂੰ, ਠੀਕ ਆ।
ਹਾਂ, ਉਹ ਤਾਂ ਆਪਦੇ ਮਾਲ ਤੇ ਪਊ।
ਕਾਲਾ ਸਾਡੇ ਕੋਲ ਹੁੰਦਾ ਹੀ ਟਾਵਾਂ ਬਈ, ਸਾਡੇ ਕੋਲ ਹੁੰਦਾ ਹੀ ਨਹੀਂ ਕਾਲਾ।
ਹੂੰ। ਅੱਛਾ,
ਆ ਬੋਕ ਦੂਜੇ ਰੰਗ ਬਰੰਗੇ
100 ਚੋਂ ਇੱਕ ਮੇਮਣਾ ਕਾਲਾ ਹੁੰਦਾ ਨਹੀਂ, ਹੁੰਦੀ ਨਹੀਂ ਸਾਡੇ।
ਨਹੀਂ ਹੁੰਦਾ ਨਹੀਂ।
ਹਾਂ
ਹੂੰ ਹੂੰ। ਤੇ ਬਈ ਕੰਮ ਫਿਰ ਬਰੀਡਿੰਗ ਤੇ ਕਰਦੇ ਹੋ ਕਾਂ ਬਾਹ ਦੁੱਧ ਲੈਣ ਖਾਤਰ ਹੀ ਵੀ ਕ੍ਰਾਸ ਕਰਾਈ?
ਹਾਂ, ਦੁੱਧ ਲੈਣ ਖਾਤਰ ਬਸ।
ਅਸੀਂ ਤਾਂ ਬਸ ਐਂ ਉਹ ਹਿਸਾਬ ਵਾਲੀਆਂ ਹੀ ਸਾਡੇ ਕੋਲ।
ਹਾਂ ਯਾਰ,
ਪਹਿਲਾਂ ਬਥੇਰੀਆਂ ਚੰਗੀਆਂ ਰੱਖੀਆਂ ਭੇਡਾਂ,
ਭੇਡਾਂ ਵੀ ਹੁੰਦੀਆਂ ਸੀ ਪਹਿਲਾਂ।
ਹੂੰ।
ਹੂੰ, ਠੀਕ ਹੈ।
ਹੁਣ ਥੋੜਾ ਚਿਰ ਹੀ ਹੋਇਆ ਭੇਡਾਂ ਵਿੱਚ।
ਤੇ ਬਈ ਜਿਵੇਂ ਹੁਣ ਮਹਾਰਾਸ਼ਟਰ 'ਚ ਵਗ ਗਿਆ ਨਾ ਬੱਕਰੀਆਂ ਆਪਣੇ ਵੱਡੇ ਵੱਡੇ ਕੰਨਾਂ ਵਾਲੀਆਂ, ਵੱਡੇ ਵੱਡੇ ਕੱਦਾਂ ਵਾਲੀਆਂ, ਤਾਂ ਤੁਹਾਡੇ ਲਵੇ ਹੁੰਦੀਆਂ ਸੀ ਪਹਿਲਾਂ ਉਹੀਆਂ ਜੀਆਂ?
ਹਾਂ, ਉਹ ਤਾਂ ਗੌਰ ਹੀ ਨਹੀਂ ਕਰੀ ਆਪਣੇ ਲੋਕਾਂ ਨੇ
ਪਹਿਲਾਂ ਰਹੀਆਂ ਬਾਈ। ਹਾਂ ਹਾਂ,
ਐਂ ਵੇਚਤੀਆਂ।
ਪੈਸਿਆਂ ਦੇ ਲਾਲਚ ਨੂੰ।
ਠੀਕ ਆ। ਕਿੰਨੇ ਕੁ ਦੀ ਵਿਕ ਜਾਂਦੀ ਸੀ ਉਹ ਬੱਕਰੀ ਫਿਰ ਉਹੀ ਜੀ?
ਉਦੋਂ ਮੈਂ ਨਾ ਚਿਰ ਹੋ ਗਿਆ, ਮੈਂ ਤਪਿਓਂ ਲਿਆ ਸੀ 8000 ਦੀ ਬੱਕਰੀ ਜਿਹੜੀ ਉਹ ਮੈਂ ਤਾਂ ਮਹਾਰਾਸ਼ਟਰ ਵਾਲਾ ਲੈ ਗਿਆ ਸੀ 11,000 ਦੀ, ਜਿਹੜਾ ਉਹ ਭਿੰਦਰ ਕੋਲੇ ਨਹੀਂ, ਮਿਸਤਰੀ ਕੋਲੇ ਆਉਂਦਾ ਹੁੰਦਾ ਸੀ
ਹਾਂ,
ਉਦੋਂ ਬਾਈ ਰੇਟ ਉਹੋ ਜਿਹੇ ਸੀ, ਹੁਣ ਉਹੋ ਜਿਹੇ
ਉੱਧਰ ਚ
ਮਹਾਰਾਸ਼ਟਰ ਵਾਲੇ ਨੂੰ 11,000 ਦੀ ਵੇਚਤੀ, 8000 ਦੀ ਲਿਆ ਕੇ।
ਗਏ। ਹਾਂ ਹਾਂ
ਤਪੇ ਵਾਲਿਆਂ ਤੋਂ ਲਈ ਸੀ ਮੈਂ।
ਹੁਣ ਕਿੰਨੇ ਦੀ ਹੋਊ ਬੱਕਰੀ ਉਹ ਫਿਰ?
ਉਹ ਤਾਂ ਹੋਊ ਤੀਹ 35,000 ਦੀ ਹੁਣ, ਬੜੀ ਤਕੜੀ ਬੱਕਰੀ ਸੀ।
ਅੱਛਾ,
ਉਦੋਂ ਇੰਨੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਬੱਕਰੀਆਂ ਬਾਰੇ।
ਉਦੋਂ ਐਂ ਲੈ ਗਏ ਆਪਾਂ ਤੋਂ ਨਾ ਉਹ।
ਉਹ ਬੰਦਾ ਉਹ ਸੀ ਨਾ ਤੁਰਿਆ ਫਿਰਦਾ ਸੀ ਬਲੈਕ ਦਾ ਸੀ।
ਹਾਂ।
ਹੂੰ।
ਅੱਛਾ, ਉਹਨੇ ਫਾਰਮ ਪਾ ਲਏ ਬਹੁਤ ਵੱਡੇ, ਇੱਧਰੋਂ ਹੀ ਆਇਆ ਬੱਕਰੀਆਂ।
ਅੱਛਾ, ਇੱਧਰੋਂ
ਹਾਂ, ਹੋਰ ਕੈਰੀ ਕੈਰੀ ਲਈ ਫਿਰਦੇ, ਲੈ ਲੈਂਦਾ ਜਿੱਥੇ ਲੁੱਟ ਲਾ।
ਜਿੱਥੋਂ ਲੋਟ ਲੱਗਦਾ ਸੀ ਉੱਥੋਂ ਲੈ ਆਉਂਦਾ ਸੀ, ਹੈਂ।
ਠੀਕ ਆ। ਤੇ ਜਿਵੇਂ ਬਾਈ ਹੁਣ ਮੰਡੀਆਂ ਲੱਗਣ ਲੱਗੀਆਂ ਹਨਾ, ਅੱਗੇ ਲੋਕ ਤੁਹਾਡੇ ਲਵੇ ਚੱਲ ਕੇ ਆਉਂਦੇ ਆ ਜਿਹੜੀਆਂ ਲਵੇ ਹਨਾ, ਵੀ ਬਾਈ ਬੱਕਰੀ ਲੈਣੀ ਆ, ਪੱਠ ਲੈਣੀ ਆ, ਹੁਣ ਉਹ ਚੀਜ਼ 'ਚ ਫਰਕ ਪਿਆ ਮੰਡੀਆਂ ਨਾਲ?
ਹੂੰ।
ਕੋਈ ਵੀ ਨਹੀਂ ਆਉਂਦਾ ਹੁਣ ਮੰਡੀ ਤੇ।
ਹੁਣ ਆਉਂਦਾ ਨਹੀਂ, ਆਪ ਨੂੰ ਵੀ ਮੰਡੀ ਤੇ ਜਾਣਾ ਪੈਂਦਾ ਹੁਣ ਤਾਂ।
ਹੁਣ ਤੁਹਾਡਾ ਇਹ ਚੀਜ਼ ਨਾਲ ਤੁਹਾਨੂੰ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਬਾਈ?
ਉਹੀ ਹੋਇਆ
ਨੁਕਸਾਨ ਹੋਇਆ।
ਹਾਂ, ਕਿੱਥੇ ਹੁਣ ਆਪ ਨੂੰ ਚੱਲ ਕੇ ਅੱਗੇ
ਹੋਰ ਫਾਇਦਾ ਕੀ।
ਕਿਤੇ ਕਿਤੇ ਤੁਹਾਡੇ ਲਵੇ ਬੰਦਾ ਤੇਲ ਮਚਾ ਕੇ ਆਉਂਦਾ ਹਨਾ, ਤੁਸੀਂ ਆਪਦੀ ਮਰਜ਼ੀ ਨਾਲ ਬੱਕਰੀ ਵੇਚਦੇ, ਐਂ ਕਰਦੇ।
ਇੱਥੋਂ ਵੇਚ ਦਿੰਦੇ। ਹਾਂ। ਹਾਂ, ਹੁਣ ਉੱਥੇ ਕੋਈ।
ਉਹ ਕਿਉਂ ਅਗਲਾ ਜਦੋਂ ਤੁਹਾਡੇ ਲਵੇ ਆਉਂਦਾ ਸੀ, ਕੋਈ ਜਾਣ ਦੀ ਆਪਸ਼ਨ ਨਹੀਂ ਹੁੰਦੀ ਸੀ ਵੀ ਚੱਲ ਆਏ ਆ ਯਾਰ ਲੈ ਲਓ, 1000 2000 ਮਹਿੰਗੀ ਲੈ ਲਓ ਹਨਾ।
ਹਾਂ। ਹਾਂ ਹਾਂ।
ਹੁਣ ਜਿਵੇਂ ਮੰਡੀਆਂ ਲੱਗਣ ਲੱਗ ਗਈਆਂ, ਫਿਰ ਮੰਡੀਆਂ 'ਚ ਅਗਲਾ ਕਹਿੰਦਾ ਹੋਰ ਦੇਖ ਲਓ।
ਹੋਰ ਦੇਖ ਲਓ, ਸਹੀ ਗੱਲ।
ਬਾਕੀ ਤੁਸੀਂ ਤੇਲ ਖਰਚਾ ਇੱਥੋਂ ਕੋਲੋਂ ਲੈ ਕੇ ਨਾਲ ਬੱਕਰੀਆਂ ਚੜਾ ਕੇ ਉੱਥੇ ਖਾਵੋ ਪੀਵੋਗੇ ਕੁਛ,
ਹਾਂ,
ਹੋਰ
ਚਾਹ ਪਾਣੀ ਪੀਵੋਗੇ, ਰੋਟੀ ਖਾਵੋਗੇ ਹਨਾ, ਵੀ ਤੁਹਾਡਾ ਖਰਚਾ ਵਧਿਆ ਇਹ ਚੀਜ਼ ਨਾਲ।
ਸਹੀ ਗੱਲ। ਹਾਂ ਹਾਂ।
ਅੱਗੇ ਅਸੀਂ ਆਪ ਰਾਏਕੋਟ ਕੋਲੋਂ ਲਿਆਉਂਦੇ ਰਹੇ ਬੱਕਰੀਆਂ।
ਸਹੀ ਗੱਲ ਆ।
ਹੂੰ, ਜਾ ਕੇ।
ਹਾਂ, ਮੁੱਲ ਐਂ ਜੇ ਉਹ ਤੋਂ ਲੈ ਲਾ 10, ਉਹ ਤੋਂ ਲੈ ਲਾ 5, ਮਰਜ਼ੀ ਨਾਲ ਜਿਹਤੋਂ ਮਰਜ਼ੀ ਚੰਗਾ ਚੰਗਾ ਫੜ ਲਾ। ਉੱਧਰ ਲੋਕ ਆਏ ਜੀ।
ਹੂੰ। ਤੇ ਬਾਈ ਅੱਗੇ ਜਿਵੇਂ ਕੋਈ ਬੱਕਰੀ ਲੈਣ ਆਉਂਦਾ ਤਾਂ ਫਿਰ ਤੁਸੀਂ ਐਂ ਤਾਂ ਨਹੀਂ ਜਵਾਬ ਜਵੂਬ ਤਾਂ ਨਹੀਂ ਦਿੱਤਾ ਕਿਸੇ ਨੂੰ ਵੀ ਆਹ ਹੈ ਨਹੀਂ ਉਹ ਬਕਿਆਊ ਵਗ ਜਾ?
ਨਹੀਂ ਨਹੀਂ, ਅੱਗੇ ਨਹੀਂ,
ਨਹੀਂ ਬਾਈ।
ਹੂੰ।
ਅੱਗੇ ਇੰਨੀ ਹੈ ਹੀ ਨਹੀਂ ਸੀ, ਲੋਕ ਪੁੱਛਦੇ ਨਹੀਂ ਜੇ ਕੋਈ ਮਾਲ ਵਾਲਾ ਹੀ ਲੈਂਦਾ ਜੀ, ਲੈਂਦਾ ਜੀ ਉੱਧਰ ਉੱਧਰ ਹੀ।
ਆਏਂ ਸੀ ਜੇ ਇਹਦੇ ਕੋਲੇ ਨਹੀਂ, ਮੇਰੇ ਕੋਲੇ ਨਹੀਂ, ਮੈਂ ਗਾਂਹ ਪਏ ਉਹਨੂੰ ਮਿਲ ਹੀ ਜਾਂਦਾ ਸੀ।
ਅੱਛਾ। ਹੂੰ। ਤੇ ਜਿਵੇਂ ਬਾਈ ਹੁਣ ਤਾਂ ਚੱਲ ਇਹਨਾਂ ਦਾ ਕੰਮ ਜਾਂ ਵੇਚਦੀ ਦਾ ਬਾਹਲਾ ਚੱਲ ਪਿਆ ਸੀ ਨਾ, ਵੀ ਫਾਰਮ ਪਾਉਣ ਲੱਗ ਗਏ ਸੀ ਲੋਕ, ਤਾਂ ਜਿਹੜੇ ਫਾਰਮ ਫੇਲ ਹੋ ਗਏ ਤੁਸੀਂ ਕੀ ਕਹਿੰਦੇ ਹੋ ਵੀ ਕਿਵੇਂ ਫੇਲ ਹੋਏ ਹੋਣਗੇ ਉਹ?
ਹਾਂ। ਹੂੰ।
ਉਹ ਸਾਂਭ ਗਏ ਨਹੀਂ ਉਹਨਾਂ ਨੇ,
ਅੱਛਾ, ਸਾਹਮਣੇ ਨਹੀਂ।
ਉਹ ਆਪਦੀ ਅਣਗਰਜੀ ਨਾ ਹੋਏ ਨੇ।
ਸਾਂਭਣੀਆਂ ਆਉਂਦੀਆਂ ਨਹੀਂ ਨਵੇਂ ਬੰਦੇ ਨੂੰ ਕਿਸੇ ਨੂੰ ਵੀ ਆ ਫਰਕ।
ਅੱਛਾ।
ਹੁਣ ਕੱਲਾ ਨੀਰੇ ਤੇ ਕਿੱਥੇ ਖੜੀਆਂ ਰਹਿਣਗੀਆਂ ਦਿਨ ਰਾਤ ਇਹ ਵਿਚਾਰੀਆਂ।
ਹੂੰ, ਉਹ ਇਕੱਲਾ ਨੀਰਾ ਹੀ ਪਾਈ ਜਾਂਦੇ ਹਨਾ।
ਹਾਂ, ਜੇ ਮਾੜੇ ਮੋਟੇ ਦਾਣੇ ਕਾਹਨੂੰ ਉਨੀ ਨਹੀਂ, ਫਰਕ ਤਾਂ ਹੈਗਾ, ਲਿੱਸੀਆਂ ਹੋ ਜਾਂਦੀਆਂ।
ਹਾਂ। ਨਾ ਉਹਨਾਂ ਨੇ ਲੈਤੀਆਂ ਤਾਂ ਜਿਵੇਂ ਸੋਥੋਂ ਸੀ ਜਿਹੜੇ ਬਾਹਰ ਚਾਰਦੇ ਆ ਨਾ, ਉਹਨਾਂ ਨੇ ਫਾਰਮਾਂ 'ਚ ਤਾੜਤੀਆਂ, ਉਹ ਲਿੱਸੀਆਂ ਹੋ ਗਈਆਂ ਫਿਰ।
ਨਾ ਸਾਂ ਜਿਹੜਾ ਮਾਲ ਆ ਐਂ ਚਰਦਾ ਸੀ, ਉਹ ਲੈ ਕੇ ਲੈ ਫਾਰਮਾਂ 'ਚ, ਉਹ ਕਿੱਥੇ ਕੱਟਦਾ ਬਈ ਫਿਰ।
ਹੂੰ ਹੂੰ।
ਆਹ ਨਾਥਪੁਰੇ 1000 ਬੱਕਰੀ ਲਈ ਸੀ, ਮੈਂ ਉਹਨੂੰ ਦਵਾਉਂਦਾ ਰਿਹਾ, ਬਹੁਤ ਮਾਸਟਰ ਬੰਦਾ ਸੀ, ਹੁਣ ਤਾਂ ਉਹ ਫੇਲ ਹੋ ਗਿਆ।
ਹੂੰ।
ਉਹਨੇ ਐਂ ਪਾਲੀ ਰੱਖ ਲਈ, ਤਨਖਾਹਾਂ ਤਾਂ ਉਹਨੇ ਚਾਰ ਹੀ ਨਹੀਂ, ਚਾਰ ਨੇ ਜਣੇ ਲਿਆ ਕੇ ਬਹਾ ਮਾਰ,
ਹੂੰ।
ਇਹ ਉਹਨਾਂ ਦੀ ਮਰਜ਼ੀ।
ਬਸ ਉਹਦਾ ਆਈਂ ਮੋੜ ਕੇ ਲੈ ਜਾਂਦੇ।
ਉਹ ਵੀ ਬਾੜੇ 'ਚ ਲੈ ਜਾਂਦੇ ਜੀ, ਉਹ ਐਂ ਮਰ ਗਈਆਂ ਵਿਚਾਰੀਆਂ, ਖਰਾਬ ਹੋ ਗਈਆਂ।
ਹੂੰ। ਇਹ ਚਾਰਨ ਤੇ ਕਿੰਨਾ ਕੁ ਜ਼ੋਰ ਲੱਗਦਾ ਬਾਈ ਫਿਰ? ਆਹ ਡੇਕਾਂ ਡੁੱਕਾਂ ਜਿਵੇਂ ਦਰਖਤ ਛਾਂਗਦੇ ਹੋ ਤੁਸੀਂ?
ਲੱਗੀ ਜਾਂਦਾ ਸਾਰਾ ਦਿਨ, ਊਂ ਕਿਹੜਾ ਇਹ ਭੈਣ ਨਾਲ ਲੋਟ ਆਉਂਦਾ ਰਹਾ, ਉੱਧਰ ਵੜ ਗਈਆਂ, ਉੱਧਰ ਵੜ ਗਈਆਂ।
ਅੱਛਾ, ਮੋੜਨੇ ਆ ਤੋਰਾ ਫੇਰੀ ਵਾਲਾ।
ਤੋਰਾ ਫੇਰਾ ਮਿਹਨਤ ਵਾਲੀ ਆ ਤੋਰੇ ਫੇਰੇ ਦੀ।
ਹਾਂ,
ਹਾਂ ਬਈ, ਹੁਣ ਤਾਂ ਕੱਖ ਪੱਠਾ ਹੋ ਗਿਆ ਖੈਰ।
ਹੂੰ। ਹੂੰ। ਤੇ ਬਾਈ ਤੇਰੀ ਪੜ੍ਹਾਈ ਕਿੰਨੀ ਕੀਤੀ ਹੋਈ ਆ?
ਮੈਂ ਤਾਂ ਬਾਈ ਪੰਜ ਛੇ ਪੜ੍ਹਿਆ।
ਅੱਛਾ, ਪੰਜ ਛੇ ਪੜ੍ਹਿਆ, ਠੀਕ ਹੈ।
ਹਾਂ।
ਇਹ ਤੋਂ ਬਾਅਦ ਇੱਧਰ ਹੀ ਉਹ ਕਰ ਲਿਆ ਉਹਦਾ।
ਉਹ ਮੇਰੇ ਡੈਡੀ ਦੇ ਸੱਟ ਵੱਜ ਗਈ ਸੀ, ਮੈਂ ਪੰਜਵੀਂ 'ਚ ਸੀ। ਉਦੋਂ ਬਾਅਦ ਮੈਂ ਖੇਤੀ 'ਚ ਵੜ ਗਿਆ।
ਹੂੰ। ਅੱਛਾ।
ਖੇਤੀ ਤੋਂ ਬਾਅਦ ਮੇਰਾ ਵੱਡਾ ਭਾਈ ਵੀ ਗੁਜ਼ਰ ਗਿਆ ਸੀ।
ਅੱਛਾ।
ਉਦੋਂ ਬਾਅਦ ਡੈਡੀ ਗੁਜ਼ਰ ਗਏ।
ਹੂੰ।
ਅਤੇ ਫਿਰ ਮੈਂ ਕਿਹਾ ਬੱਕਰੀਆਂ ਵੇਚਦੇ ਨਹੀਂ, ਹੁਣ ਆਪ ਹੀ ਹੋ ਜਾ ਇਸ ਕੰਮ 'ਤੇ।
ਹੂੰ।
ਹਾਂ।
ਪਰ ਬੱਕਰੀਆਂ ਨਹੀਂ ਵੇਚੀਆਂ ਵੀ ਇਹੀ ਕੰਮ ਗਾਹਾਂ ਹੀ ਵਧਾ ਲਿਆ।
ਹਾਂ ਹਾਂ, ਵਧਾ ਲਿਆ।
ਠੀਕ ਆ। ਤੇ ਬਾਈ ਊਂ ਫਿਰ ਇੰਨੇ ਮਾਲ 'ਚ ਕਿੰਨੇ ਬੱਕਰੇ ਰੱਖਦੇ ਹੋ ਤੁਸੀਂ? ਕਿ ਇੱਕ ਹੀ ਹੁੰਦਾ ਬੱਕਰਾ?
ਇੱਕ ਹੀ ਹੁੰਦਾ ਬਈ।
ਇੱਕ ਹੀ।
ਹਾਂ,
ਕਿਵੇਂ?
ਇੰਨੇ ਮਾਲ 'ਚ ਮੈਂ ਕਿਹਾ ਇੰਨੀਆਂ ਬੱਕਰੀਆਂ ਨੇ ਤੁਹਾਡੇ ਲਵੇ,
ਹਾਂ,
ਇੱਕ ਹਰ ਇੱਕ ਕੋਲੇ ਆ।
ਵੀ ਬੱਕਰਾ ਇੱਕ ਹੁੰਦਾ ਕਿ?
ਚਾਰ ਤਾਂ ਇਹਨਾਂ ਕੋਲੇ ਆ ਦੇ।
ਹਾਂ, ਹੁਣ ਇਹਦਾ ਮਾਲ ਆ ਮੁੰਡੇ ਦਾ, ਇਹਦੇ ਕੋਲੇ ਅੱਡ ਆ, ਮੇਰਾ ਹੈਗਾ ਮੇਰੇ ਕੋਲੇ ਅੱਡ ਆ, ਅਤੇ ਇੱਕ ਮੁੰਡਾ ਆਇਆ ਨਹੀਂ ਸਾਡੇ ਨਾਲ, ਉਹਦੇ ਕੋਲੇ ਆ, ਉਹਦਾ ਅੱਡ ਆ।
ਅੱਛਾ। ਹੂੰ। ਉਹਦਾ ਅੱਡਾ।
ਹਾਂ।
ਹੂੰ। ਇਹ ਕਿਤੇ ਐਂ ਵੀ ਹੁੰਦਾ ਜਿਵੇਂ ਕਿਸੇ ਨੇ ਜਾਣਾ ਜੂਣਾ ਹੁੰਦਾ ਵੀ ਅਗਲਾ ਕਹਿੰਦਾ ਮੇਰਾ ਮਾਲ ਤੂੰ ਚਾਰ ਲਈ?
ਹਾਂ, ਸਾਹਮਣੇ ਕੋਈ
ਹਾਂ, ਉਹ ਮੁੰਡਾ ਹੁਣ 3-4 ਦਿਨ ਹੋ ਗਏ ਢਿੱਲਾ ਗਾ, ਆਇਆ ਨਹੀਂ, ਮੇਰੇ ਕੋਲ ਹੀ ਆ ਉਹਦਾ ਮਾਲ।
ਅੱਛਾ, ਐਂ ਸਾਂਭ ਲੈਂਦੇ ਇੱਕ ਦੂਜੇ ਦਾ।
ਹਾਂ ਹਾਂ।
ਠੀਕ ਆ।
ਹਾਂ ਬਾਈ।
ਜਿਵੇਂ ਹੁਣ ਆਹ ਕਹੀ ਜਾਂਦੇ ਆ ਵੀ ਲੋਨ ਮਿਲਦਾ ਬੱਕਰੀ ਪਾਲਣ ਦੇ ਨਾ, ਟ੍ਰੇਨਿੰਗਾਂ ਵੀ ਚੱਲਦੀਆਂ ਨੇ, ਇਹ ਨਵੇਂ ਬੰਦੇ ਇਹ ਚੀਜ਼ ਕਰਕੇ ਬਾਹਲਾ ਫਸਦੇ ਇਹ ਚੀਜ਼ 'ਚ।
ਹਾਂ ਬਾਈ। ਹਾਂ ਬਾਈ। ਹਾਂ ਬਾਈ।
ਇਹ ਕਿਤੇ ਬੱਕਰੀਆਂ ਵਾਲਿਆਂ ਨੂੰ ਤੁਸੀਂ ਕਿਤੇ ਕੀਤੀ ਆ ਗੱਲ ਵੀ ਲੋਨ ਲੈਣਾ ਐ ਲੈਣਾ?
ਆਏ ਆ ਗਏ ਬਾਈ ਬਹੁਤ, ਇਸ ਪੰਗੇ 'ਚ ਫਸੇ ਹੀ ਨਹੀਂ ਅਸੀਂ।
ਇਹਦੇ ਕੋਲ ਆਏ ਹੋਣਾ, ਆਪਣੇ ਕੋਲ ਤਾਂ ਨਹੀਂ।
ਆਖਿਆ ਮੈਨੂੰ ਨਹੀਂ।
ਅੱਛਾ, ਬੈਂਕ ਵਾਲੇ ਆਉਂਦੇ ਸੀ ਕਿ ਊਂ ਬੰਦੇ ਆਉਂਦੇ?
ਹਾਂ, ਬੈਂਕ ਵਾਲੇ ਵੀ ਆਏ ਆਗੇ, ਕਈ ਬੰਦੇ ਆਏ ਆ ਵੀ ਮੈਨੂੰ ਕਰਾ ਲੈਂਦੇ, ਮੈਂ ਕਿਹਾ ਨਾ, ਜੋ ਮੈਂ ਆਪ ਹੀ ਨਹੀਂ ਕਰਾਉਂਦਾ।
ਅੱਛਾ, ਨਾ ਨਾ, ਅੱਛਾ ਹੋਰ ਲੋਕ ਆਏ ਵੀ ਤੁਹਾਡੀਆਂ ਬੱਕਰੀਆਂ ਦਿਖਾ ਕੇ ਅਸੀਂ ਲੋਨ ਕਰ ਲਈਏ ਹੈਂ।
ਹਾਂ ਹਾਂ ਹਾਂ, ਤੇ ਮੈਂ ਕਿਹਾ ਨਹੀਂ, ਅਸੀਂ ਆਪ ਹੀ ਨਹੀਂ ਕਰਾਉਣਾ।
ਠੀਕ ਹੈ।
ਸਾਨੂੰ ਤਾਂ ਯਾਰ ਬੈਂਕ ਨੇ ਰਾਹ ਹੀ ਨਹੀਂ ਦਿੱਤਾ। ਕਿਰਾਂ ਗਏ ਸੀ, ਕੋਈ ਬੰਦਾ ਕਹਿੰਦਾ ਮੈਂ ਕਰਾਉਣਾ, ਚੱਲ ਵੜ। ਕਹਿੰਦੇ 3000 ਬੱਕਰੀ ਦਾ ਦੇਵਾਂਗੇ, ਫਿਰ ਤੂੰ ਸਰਟੀਫਿਕੇਟ ਬਣਾ, ਪੜ੍ਹਾਈ ਕਾ ਉਹ ਕਰ।
ਹਾਂ, ਉਹ ਟ੍ਰੇਨਿੰਗ ਲੈ।
ਉੱਥੇ ਭਾਲਦੇ ਆ ਉੱਥੇ ਬਾਈ, ਇੰਨਾ ਟਾਈਮ ਕਿੱਥੇ ਹੈਗਾ।
ਹੂੰ।
ਮੈਂ ਕਿਹਾ ਅਸੀਂ ਤਾਂ ਇਹ ਕੰਮ ਕਰਨਾ ਨਹੀਂ।
ਨਾ ਜੇ ਊਂ ਬੱਕਰੀਆਂ ਵਾਲਾ ਲੋਨ ਲੈਣ ਜਾਵੇ ਤਾਂ ਬੈਂਕ ਵਾਲੇ ਜਵਾਬ ਹੀ ਦੇ ਦਿੰਦੇ ਐ।
ਹੈ
ਸਾਨੂੰ ਤਾਂ ਹਾਂ, ਮੈਂ ਕਿਸੇ ਨਾਲ ਗਿਆ ਰਾਮਪੁਰੇ, ਰਾਹ ਹੀ ਨਹੀਂ ਦਿੱਤਾ।
ਹੁਣੀ ਬਾਈ ਕੰਮ ਚੱਲਿਆ ਲੋਨ ਦਾ ਤਾਂ, ਪਹਿਲਾਂ ਤਾਂ ਕੋਈ ਰਾਹ ਨਹੀਂ ਸੀ ਦਿੰਦੇ।
ਲੋਨ ਦਾ ਤਾਂ ਮਿਲਿਆ ਤਾਂ ਹੈ ਨਹੀਂ ਕਿਸੇ ਨੂੰ ਇਹ।
ਹਾਂ ਹਾਂ ਹਾਂ,
ਉਹ ਯਾਰ ਪੜ੍ਹੇ ਵੀ ਬੰਦੇ ਲੈ ਲੈਂਦੇ ਜਿਹੜੇ ਗੌ ਜਾਣਦੇ ਇਸ ਕੰਮਾਂ 'ਚ ਆਏ ਵੇ ਗੌਰਮੈਂਟ ਹੈ
ਹੂੰ, ਉਹ ਨਹੀਂ ਹੈ ਨਾ ਇਹ ਵੀ ਤੁਹਾਡੇ
ਪਹਿਲਾਂ ਨਹੀਂ ਸੀ, ਹੁਣ ਕਰਦੇ ਹੈਗੇ।
ਹੁਣ ਕਰਦੇ ਆ।
ਹਾਂ,
ਹੂੰ ਹੂੰ। ਉਹ ਜਿਵੇਂ ਹੁਣ ਜਿਹੜੇ ਟ੍ਰੇਨਿੰਗ ਲੈ ਕੇ ਇਹ ਕੰਮ ਕਰਦੇ ਆ, ਉਹ ਵੀ ਫੇਲ ਹੋਈ ਜਾਂਦੇ ਆ ਵਿੱਚ।
ਹੁੰਦੇ ਆ
ਹੋਈ ਜਾਂਦੇ ਆ ਬਾਈ।
ਹੂੰ।
ਸਹੀ ਗੱਲ ਆ।
ਇਹਨਾਂ ਨੂੰ ਜੜੀ ਬੂਟੀ ਕੀ ਦਿੰਦੇ ਹੋ ਬਾਈ ਫਿਰ ਜੇ ਬਿਮਾਰ ਠਮਾਰ ਹੋ ਜੇ ਕੋਈ?
ਅਸੀਂ ਤਾਂ ਜਰਾ ਆਹੀ ਦਿੰਦੇ ਜੀ ਆਣੀਆਂ ਦਵਾਈਆਂ ਜਾਂ ਕੋਈ ਟੀਕੇ ਟੱਲੇ ਹੋਰ।
ਉਹ ਟਾਈਮ ਦੇ ਟਾਈਮ ਦੇਈ ਜਾਂਦੇ ਹੋ ਹੈਂ, ਉਹ ਨਹੀਂ ਕੁਛ ਉਹ ਕਰਦੇ।
ਹਾਂ, ਨਾ, 6 ਮਹੀਨਿਆਂ ਤੋਂ ਜਿਵੇਂ ਪੰਜਾਂ ਤੋਂ ਦਵਾਈ ਦੇਣੀ ਆ ਜੀਆਂ ਵਾਲੀ, ਉਹ ਦੇਤੀ।
ਠੀਕ ਆ। ਹੂੰ। ਉਹ ਕਿਹੜੀ ਦਿੰਦੇ ਹੋ ਕਿ ਬਾਹਰ ਜਾ ਕੇ ਹੀ ਕਹਿ ਦਿੰਦੇ ਹੋ ਵੀ ਜੀਆਂ ਵਾਲੀ ਦਵਾਈ ਦੇ?
ਨਾ ਯਾਰ, ਹਾਈ ਟੈਕ ਜਾਂ ਕਿਲੋ ਖੱਟੀ ਜੀ ਦਵਾਈ ਹੋਰ ਐ ਬਹੁਤ ਜਾਣਦੇ
ਨਹੀਂ।
ਖੱਟੀ, ਹਾਂ।
ਹਾਂ,
ਦਿੰਦੇ ਆ। ਲੈ ਭਾਂਡੇ, ਚਾਹ ਤਾਂ ਪਾ ਲਾ।
ਠੀਕ ਆ, ਠੀਕ ਆ।
ਉਹਨੂੰ ਸੰਸਾ ਲੱਗਿਆ ਪਿਆ।
ਵੀ ਚਾਹ ਬਹੁਤ ਸਵਾਦ ਆ ਬਾਈ।
ਲੈ ਹੋਰ ਪਾ ਲਾ ਬਾਈ।
ਚਾਹ ਤਾਂ ਹੀ ਹੋਰ ਪਾ ਲਾ ਤੂੰ।
ਨਾ ਚਾਹ ਬਸ ਮੈਂ
ਪਾ ਲਾ।
ਤੇ ਬਾਈ ਜਿਵੇਂ ਹਨਾ ਹੁਣ ਕਹੀ ਜਾਂਦੇ ਆ ਵੀ ਫਾਰਮ ਵਾਲਿਆਂ ਨੂੰ ਜਦੋਂ ਬੱਕਰੀ ਵੇਚਦੇ ਆ, ਕਹਿੰਦੇ ਸਾਡੀ ਬੱਕਰੀ ਥੱਲੇ 4 ਲੀਟਰ ਦੁੱਧ ਆ, ਸਾਡੀ ਬੱਕਰੀ ਥੱਲੇ 5 ਲੀਟਰ ਦੁੱਧ ਆ।
ਸਾਡੇ ਕਿਹੜਾ ਬਾਈ, ਸਾਡੇ
ਤੁਹਾਡੀ ਬੱਕਰੀ ਥੱਲੇ ਕਿੰਨਾ ਦੁੱਧ ਆ ਬਾਈ?
ਆਹੀ ਕਿਲੋ 2 ਕਿਲੋ ਦਾ, ਐਵੇਂ ਗੱਪ ਮਾਰਨ ਨੂੰ
ਇੰਨਾ ਕੀ ਹੁੰਦਾ ਊਂ ਆਮ ਬੱਕਰੀਆਂ ਥੱਲੇ?
ਇੰਨਾ ਹੀ ਹੁੰਦਾ ਬਾਈ।
ਕੋਈ ਜ਼ਿਆਦਾ ਸਾਂਭੀ ਵੱਧ ਵੀ ਦੇ ਦਿੰਦੀ ਹੈ ਕਿਸੇ ਦੀ ਖੁਰਾਕ ਨਾ।
ਹੂੰ।
ਹਾਂ, 2.5 3 ਇੱਥੇ ਜਾਊ।
ਬਸ
ਹਾਂ ਨਾ,
ਬਸ ਚਾਰ ਵੀ ਦੇ ਦੇ ਤਕੜੀ ਬੱਕਰੀ।
ਤਾਕੜੀ ਬੱਕਰੀ ਦੇ ਦਿੰਦੀਆਂ ਹੈਂ।
ਹਾਂ, ਜਿਹੜੀ ਮੂਲੋਂ ਹੀ ਸਮਾਈ ਚ ਆਈ ਵੀ ਆ।
ਆਮ ਨਹੀਂ ਹੁਣ ਜਿਹੜੀ ਦਾਣੇ ਖੁੱਲੇ ਖਾਂਦੀ ਹੈ, ਘਰੇ ਫਿਰਦੀ ਹੈ, ਪੂਰੀ ਸਾਂਭੀਆਂ ਵਾ, ਉਹ ਦਿੰਦੀਆਂ ਬਾਈ।
ਹੂੰ, ਉਹ ਦੇ ਦਿੰਦੀਆਂ ਨੇ।
ਹਾਂ, ਹੁਣ ਇੰਨੇ ਮਾਲ 'ਚ ਬਾਈ ਇੰਨੀ ਸੇਵਾ ਨਹੀਂ ਹੁੰਦੀ।
ਸਾਡੇ ਨਾਲ ਬਾਹਰਲੇ ਜਰੇ ਦਾ ਦੇ ਲਾ ਤੂੰ।
ਹੂੰ।
ਹਾਂ
ਇਹ ਤਾਂ ਹੁਣ ਵੀ ਇਕੱਲੀ ਬਾਹਰਲੀ ਚਰਾਈ ਤੇ ਆ।
ਹਾਂ,
ਬਾਹਰਲੇ ਚ
ਇਹ ਗਰਮੀ 'ਚ ਬਾਈ ਫਿਰ ਬਾਹਰੋਂ ਕੀ ਕਿਹੜਾ ਦਰਖਤ ਪਾਉਂਦੇ ਇਹਨਾਂ ਨੂੰ ਪੱਤੇ, ਕਿਹੜੇ ਦਰਖਤ ਦੇ?
ਬਾਹਰਲੀ ਤੇ
ਮੈਂ ਤਾਂ ਯਾਰ ਊਂ ਹੀ ਵੱਧ ਚਾਰਦਾ, ਇਹ ਤਾਂ ਹਜੇ ਪਾ ਲੈਂਦੇ ਆ। ਮੈਂ ਤਾਂ ਆਮ ਹੀ ਭੇਡਾਂ ਵਾਂਗੂ ਹੀ ਚਾਰਦਾ।
ਡੇਕ ਮੰਨ ਲਾ।
ਭੇਡਾਂ ਵਾਂਗੂ ਹੀ
ਹਾਂ, ਡੇਕ ਡੱਪਾ ਹੀ ਪਾਉਣੇ ਆ।
ਮੈਂ ਤਾਂ ਕਿਤੇ ਨਾ ਇਹਨਾਂ ਨੂੰ ਪਾਣੀ ਘਰੇ ਨਾ ਕੋਈ।
ਦੇਖ ਡੱਪਾ।
ਹਾਂ,
ਇਹ ਤਾਂ ਹਜੇ ਪਾ ਲੈਂਦੇ ਆ, ਮੈਂ ਕਿਹਾ ਮੈਂ ਤਾਂ ਊਂ ਹੀ ਚਾਰਦਾ।
ਅੱਛਾ, ਠੀਕ ਹੈ। ਉਹ ਬਾਈ ਤਾਂ ਭੇਡਾਂ ਚਾਰੀਆਂ ਨੇ ਪਹਿਲਾਂ ਹੈ।
ਹਾਂ, ਭੇਡਾਂ ਬਹੁਤ,
ਭੇਡਾਂ ਸੌਖਾ ਕੰਮ ਆ ਕਿ ਬੱਕਰੀਆਂ ਵਾਲਾ?
ਭੇਡਾਂ ਸੌਖੀਆਂ ਨੇ।
ਭੇਡਾਂ ਸੌਖੀਆਂ ਰਹਿੰਦੀਆਂ ਨੇ। ਉਹ ਕਿਵੇਂ ਬਾਈ?
ਭੇਡਾਂ ਦਾ ਬੱਚਾ ਨਹੀਂ ਚੰਘਾਉਣਾ ਪੈਂਦਾ, ਹੋਰ ਨਹੀਂ, ਆਪ ਹੀ ਸੂ ਪੈਣੀ, ਚੰਘਾ ਲਾ, ਆਪ ਹੀ ਚੰਘਾ ਲੈਣਾ ਤਾਂ ਉਹਦੀ ਭੈਣ ਮਰ ਜਾ, ਕਿੰਨੇ ਕਿੰਨੇ ਚਿਰ ਦੇ ਮੇਹਣੇ ਆ।
ਕੁਛ ਨਹੀਂ। <laughs> ਠੀਕ।
ਤੇ ਉਹ ਸਾਡੇ ਲੇਲੇ ਵੇਚਾਂ ਨੂੰ 10-10 ਹਜ਼ਾਰ ਦੇ ਵੀ ਕਾਇ 5-6 ਮਹੀਨੇ ਹੋ ਗਏ ਤੇ ਆਹ ਉੱਡੇ ਉੱਡੇ ਫਿਰਦੇ ਆ ਇਹਦੇ ਸਿਆਲ ਦੇ।
ਹਾਂ, ਭੇਡਾਂ ਹੁਣ ਹੈਗੀਆਂ?
ਆਹ ਦੋ ਆ ਬੈਠੀਆਂ ਨੇ।
ਇਹ ਦੋ ਭੇਡਾਂ ਹੀ ਰੱਖੇ ਨੇ ਹੁਣ।
ਜਮਨਾਪੁਰੀ 70 ਲੇਲਾ ਵਾਲੇ ਕੀ ਭੇਡਾਂ,
ਹੂੰ। ਬਾਕੀ ਪਹਿਲਾਂ ਜੇ ਵੇਚਤੀਆਂ ਉਹ?
ਉਹ ਸਾਰੀਆਂ ਵੇਚਤੀਆਂ।
ਕਿਹੜੀਆਂ ਹੁੰਦੀਆਂ ਸੀ?
ਕਾਲੀਆਂ ਕਜਲੀਆਂ।
ਕਾਜਲੀਆਂ।
ਹੂੰ, ਠੀਕ ਹੈ, ਠੀਕ ਹੈ।
ਕਾਲੀਆਂ ਭੇਡਾਂ ਵੱਧ
ਊਂ ਭੇਡਾਂ ਦਾ ਕੰਮ ਸੌਖਾ ਹੈ ਬੱਕਰੀਆਂ ਨਾਲੋਂ ਜੇ।
ਪੂਰੇ ਹੀ ਸੌਖਾ ਹੀ
ਉਹ ਬਾਈ ਥੱਲੇ ਹੀ ਰੱਜ ਰੱਜ ਜਾਂਦੀਆਂ, ਉਹਨਾਂ ਨੂੰ ਪਾਉਣਾ ਨਹੀਂ ਪੈਂਦਾ।
ਐਂ ਤੁਰੀਆਂ ਫਿਰਦੀਆਂ ਹੈ।
ਹਾਂ, ਉਹਨਾਂ ਨੂੰ ਕਿਤੇ ਛੱਡ ਦੇ, ਉਹਨਾਂ ਨੇ ਰੱਜ ਹੀ ਲੈਣਾ।
ਯਾਰ। ਮੇਰੀ ਗੱਲ ਸੁਣ, ਬੱਕਰੀ ਦਾ ਤਾਂ ਯਾਰ ਸਾਲ ਦਾ ਮਿਹਣਾ ਤੇ ਭੇਡ ਦਾ 5 ਮਹੀਨਿਆਂ ਦਾ, ਉਹਨੇ ਦਾ ਵਿਕ ਜਾਣਾ।
ਉਹਨੇ ਦਾ ਵਿਕ ਜਾਂਦਾ।
ਆਹ ਦੇ ਆਪ ਕਿੰਨੇ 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 ਪੱਠਾਂ ਸਿਆਲ ਦੀਆਂ ਮੇਰੀਆਂ ਤੇ ਲੇੜੇ ਉਹ ਮੈਂ ਤਾਂ 10,000 ਦੇ ਵੇਚ ਆਇਆ ਤੋਂ ਉਂਗਲ ਤੋਂ ਸਿਆਲ ਵੇਲੇ।
ਹੂੰ। ਅੱਛਾ, ਇਹ ਹਜੇ ਉਰੀ ਫਿਰਦੇ ਹੈ।
ਹਾਂ, ਜਾਣ ਸਾਰ ਆ ਫਿਰਦੀਆਂ ਪੰਜ ਪੰਜ ਦੇ ਨਹੀਂ ਵਿਕਦੇ ਅੱਜ ਵੇਚਣੇ ਨਹੀਂ ਚੌੜਾ ਹੀ ਗੱਲ ਨਹੀਂ ਕਹੋ ਲੈੜਾ ਇਹਨਾਂ ਦਾ ਹਾਨਣਾ ਕਿੱਡਾ ਛੱਤਰਾ ਬਣਿਆ ਫਿਰਦਾ ਉਹ ਦੇਖ ਲੈ।
ਠੀਕ ਹੈ। ਹੂੰ ਹੂੰ ਵੀ ਉਹਦੀ ਗਰੋਥ ਵੀ ਜ਼ਿਆਦਾ ਹੁੰਦੀ ਆ ਬੱਕਰੀ ਨਾਲੋਂ।
ਹਾਂ, ਜ਼ਿਆਦੇ
ਬਾਕੀ ਬੱਕਰੀ ਤਾਹਾਂ ਤਾਹਾਂ ਤੋਂ ਹੀ ਖਾਂਦੀ ਆ ਕਹਿੰਦੇ, ਥੱਲੋਂ ਇਹ ਘੱਟ।
ਗਾਂ ਥੱਲੇ ਵੀ ਖਾਂਦੀਆਂ ਤਾਂ ਮੈਂ ਮਰੀ ਜਾਂਦੇ ਯਾਰ।
ਉਹੀ ਮਰ ਜਾਂਦੇ।
ਆਹ ਚਾਰਾ ਚਰਦੀਆਂ ਬਾਈ ਹੁਣ ਇਹ
ਕੱਖ ਹੈ ਹੀ ਨਹੀਂ ਆਮ ਖਾਣ ਨੂੰ, ਇਹ ਕੀ ਹਟਦੀਆਂ ਖਾਣੋਂ।
ਆ ਆਉਂਦੀਆਂ
ਅੱਛਾ।
ਆ ਛੱਡਦੇ ਹੁਣ ਕਿਤੇ ਛੱਡਦੇ ਕੀ ਹਟਣਗੀਆਂ,
ਹੋਈਆਂ, ਅਸੀਂ ਥੱਲੇ ਹੀ ਛੱਡ ਕੇ ਲਿਆਵਾਂਗੇ, ਆਹ ਚਰਦੀਆਂ ਹੀ ਤੁਰੀਆਂ ਆਉਣੀਆਂ।
ਠੀਕ ਆ।
ਹਜੇ ਕੱਖ ਹੀ ਆਮ ਹੋਏ ਨੇ, ਇਹ ਤਾਂ
ਹਾਂ, ਐ ਤਾਂ ਕੋਈ
ਹੂੰ ਹੂੰ।
ਭੁੱਖੀਆਂ ਰਹਿੰਦੀਆਂ। ਮੈਂ ਆਖਾਂ ਨੂੰ
ਮੀਂਹ ਮੂੰਹ ਨਾ ਉਹ ਹੈਗਾ।
ਮੀਂਹ ਨਾਲ ਉਹ ਆ, ਨਹੀਂ ਤਾਂ ਥੱਲੇ ਵੀ ਰੱਜ ਲੈਣਾ ਹੈ।
ਹੂੰ, ਹਾਂ ਹਾਂ,
ਰਾਜਦੀਆਂ ਯਾਰ ਮੈਂ ਮਾਰੀ ਜਾਂਦਾ ਵੀ ਜਿਹੜੇ ਫੁਕਰੇ ਆ ਉਹ ਕਹਿੰਦੇ ਸਾਡੀਆਂ ਡਾਹਣੀਆਂ ਬਣਾ ਨਹੀਂ ਚਰਦੀਆਂ।
ਹਾਂ।
ਅਸੀਂ ਤਾਂ ਕੋਈ ਉਹ ਨਹੀਂ, ਇਹ ਤਾਂ ਹੀ ਚਾਰਦੇ ਆ ਭਰਾਵਾ,
ਹੂੰ। ਵਿੱਚ ਕਹਿੰਦੇ ਇਹਨਾਂ ਨੂੰ ਫੀਡ ਪਾਉਣੀ ਚਾਹੀਦੀ ਐਂ
ਕੁਛ ਨਹੀਂ ਪਾਉਂਦੇ ਅਸੀਂ ਤਾਂ ਕਦੇ ਦਾਣੇ ਨਹੀਂ ਪਾਏ ਮੁੱਠੀ ਅਜੇ ਤੱਕ ਕਦੇ ਘਰੇ ਇਹਨਾਂ ਨੂੰ ਵਿਚਾਰਿਆਂ ਨੂੰ।
ਡੱਕਾ ਨਹੀਂ ਪਾਉਂਦੇ ਬਈ ਇਹ ਤੇ ਆ ਨਾ।
ਵੀ ਜੇ ਬੰਦਾ ਬਾਹਰ ਚਾਰੇ ਫਿਰ ਖਰਚਾ ਘੱਟ ਆ, ਜੇ ਫਾਰਮ 'ਚ ਰੱਖੋ ਫਿਰ ਤਾਂ ਵੱਧ ਆ ਨਾ।
ਹਾਂ, ਘਰੇ ਤਾਂ ਖਰਚਾ ਹੀ ਆ ਬਾਈ ਫਿਰ
ਉਹ ਤਾਂ ਫਿਰ ਹਰ ਵਾਧੂ ਹੀ ਪਾਉਣਾ ਉੱਥੇ ਯਾਰ।
ਹੂੰ।
ਅਸੀਂ ਤਾਂ ਨੀਰਾ ਪਾਉਂਦੇ 2 ਮਹੀਨੇ ਸਿਆਲ ਚ ਇਹਨਾਂ ਨੂੰ,
ਬਸ
ਗਵਾਰੇ ਦਾ।
ਉਹ ਤੇ ਮਾਘ ਤੇ ਫੱਗਣ
ਦੁਬਾਰੇ ਦਾ ਉਦੋਂ
ਹੂੰ,
ਤੇ ਮੂੰਗੀ ਦਾ ਲੈ ਲਗੇ
ਬਾਹਰ ਘੱਟ ਲੈ ਕੇ ਜਾਂਦੇ ਹੋਵੋਗੇ ਚਾਰਨ।
ਹਾਂ, ਉਦੋਂ ਠੰਡ ਦਾ ਕਰਕੇ
ਨਾ ਉਹਨੇ ਤਾਂ ਬਾਹਰ ਹੀ ਆ,
ਹਾਂ।
ਮੰਡੀ 'ਚ ਖੜਾ ਲਈਆਂ, ਜੇ ਮੀਂਹ ਕਣੀਆਂ ਮੰਨ ਲਾ ਬਿੰਦ ਝੱਟ ਚਾਰ ਲਈਆਂ।
ਉਹ ਫੇਰ ਵੀ ਪਾਉਣਾ ਪੈਂਦਾ ਨਾ। ਨਹੀਂ ਉਦੋਂ ਠੰਡ ਜ਼ਿਆਦੇ ਹੋ ਜਾਂਦੀ ਆ, ਸੁੱਕ ਜਾਂਦੇ ਕੱਖ
ਹੂੰ।
ਹਾਂ
ਠੰਡ ਨਾਲ ਕੋਰੇ ਨਾਲ।
ਕੋਰੇ ਨਾਲ।
ਉਦੋਂ 3 ਮਹੀਨੇ ਨੀਰਾ ਦੋ ਪਾਉਂਦੇ ਆ ਜੀ ਪੂਰਾ।
ਠੀਕ ਆ, ਠੀਕ ਆ।
ਮੰਗ ਮੂੰਗੀ ਦਾ ਵੀ ਲੈ ਲੈਂਦੇ, ਗਮਾਰੀ ਦਾ ਵੀ।
ਹੂੰ ਹੂੰ।
ਐਂ ਆ।
ਤੇ ਬਾਈ ਜਦੋਂ ਫਿਰ ਤੁਸੀਂ ਬੱਕਰੀ ਖਰੀਦਦੇ ਹੋ, ਉਦੋਂ ਉਹਦਾ ਕੰਨ ਕੁੰਨ ਸਿੰਗ ਸੁੰਗ ਐਂ ਦੇਖਦੇ ਹੋ ਕਿ ਐਂ ਲੈ ਆਉਂਦੇ ਹੋ ਵੀ ਜੇ ਦੁੱਧ ਦਵੇ?
ਅਸੀਂ ਤਾਂ ਹੀ ਲੈ ਲੈਂਦੇ, ਕੋਈ ਐਡਾ ਨਹੀਂ ਦੇਖਿਆ।
ਵੀ ਬਸ ਦੁੱਧ ਦਵੇ ਹੈਂ।
ਹਾਂ, ਉਹ ਦੇਖ ਲੈਂਦੇ ਵੀ ਚੰਗੀ ਹੋਵੇ।
ਠੀਕ ਆ। ਚੰਗੀ ਹੋਵੇ, ਜਾਤ ਦੀ ਹੋਵੇ।
ਹਾਂ,
ਹਾਂ,
ਹੂੰ ਹੂੰ। ਉਹ ਪਹਾੜੀ ਬੱਕਰੀਆਂ ਦੇ ਰੱਖੀਆਂ ਬਾਈ ਬੱਚੇ ਤੁਸੀਂ?
ਆਹ ਵਿੱਚ ਖੜੀਆਂ ਦੋ ਕੁ ਵਿਆਹ ਦੇ ਆ, ਦੂਜੀ ਰਾਤ ਨਾਲ ਸਿੰਘ ਆ ਦੇ ਕਿੱਡੇ ਕਿੱਡੇ ਸਿੰਘ ਆ ਇਹਦੇ।
ਨਹੀਂ ਉਹ ਵਿੱਚ ਹੈਗੀਆਂ, ਆਹ ਖੜੀ ਆ ਇੱਕ
ਆ ਜੀ ਨਾ, ਇਹ ਉਹ ਆ ਗਈ ਬਰਬਰੀ ਦੇ ਬੀਟਲ ਜੀ ਕ੍ਰਾਸ।
ਹੋਰ ਵੀ ਆ ਦੋ ਕੁ। ਨਾ ਨਾ, ਬਰਬਰੀ ਦਾ ਕਾਹਨੂੰ ਦਾ ਰਾਜਸਥਾਨ ਨਾਲ ਜੀ ਆ।
ਰਾਜਸਥਾਨ।
ਹਾਂ, ਬਰਬਰੀ ਦਾ ਹੋਰ ਹੁੰਦੀ ਆ, ਉਹ ਖੜੇ ਕੰਨਾਂ ਵਾਲੇ
ਖੜੇ ਜੇ ਉਹਦੇ ਲਈ।
ਇੱਥੇ ਫਿਰਦੀ ਇੱਕ ਪੱਠ ਜੀ।
ਪਿਓਰ ਨਹੀਂ ਹੈਗੀ ਇੱਕ ਕੋਨੀ ਆ।
ਅੱਛਾ। ਹੂੰ ਆ। ਠੀਕ ਹੈ। ਪਰ ਬਾਈ ਊਂ ਦੁੱਧ ਦਾ ਸੀਜ਼ਨ ਤਾਂ ਲਾਉਂਦੇ ਹੋਵੋਗੇ ਵਧੀਆ?
ਪਾਉਂਦੇ ਹੁਣ ਵੀ ਪਾਈ ਜਾਂਦੇ।
ਹੁਣ ਵੀ ਪੈਂਦਾ ਗਾ? ਹੂੰ, ਠੀਕ ਹੈ।
ਦੁੱਧ ਤਾਂ ਆਹੀ 40 45 ਰੁਪਏ ਕਿੱਲੋ ਹੀ ਪੈਂਦਾ ਜੀ, ਫੈਂਟ ਦੇ ਗਾਂ ਦੇ ਫੈਂਟ ਦੇ ਹਿਸਾਬ ਨਾਲ ਪੈਂਦਾ, ਇੰਨਾ
ਅੱਛਾ, 40 45 ਰੁਪਏ। ਹੂੰ। ਨਾ ਬਾਈ, ਹੁਣ ਐ ਉੱਕਾ ਪੁੱਕੀ ਕਹਿ ਦਿੰਦੇ ਆ ਵੀ ਇੰਨੇ ਰੁਪਈਏ ਪਊਗਾ ਕਿ ਫੈਂਟ ਫੂੰਟ ਲਾ ਕੇ ਦੇਖ?
ਫੈਂਟ ਦੇ ਹਿਸਾਬ ਨਾਲ ਦਿੰਦੇ ਆ।
ਫੈਂਟ ਲਾ ਕੇ, ਡੇਲੀ ਫੈਂਟ ਲਾਉਂਦੇ ਆ।
ਡੇਲੀ ਉਹ 40 ਪੈ ਜੇ 45, ਇਹ ਤੋਂ ਵੱਧ ਮੇਰਾ ਤਾਂ ਪਿਆ ਨਹੀਂ ਇਹ ਬਾਈ ਦਾ
ਹੂੰ।
ਬਸ ਇੱਥੇ ਹੀ ਪੈਂਦਾ ਬਈ।
ਐਵੇਂ
ਇੱਥੇ ਹੀ ਪੈਂਦਾ।
ਹਾਂ, ਗਾਂ ਦੇ ਹਿਸਾਬ ਨਾਲ ਹੀ ਪੈਂਦਾ।
ਗੱਪ ਮਾਰਨੇ ਕੋਈ।
ਹੂੰ ਹੂੰ ਹੂੰ।
ਉਹ ਛਿੱਲਾਂ ਛਿੱਲਾਂ ਵਾਲੇ ਤਾਂ ਬਹੁਤ ਲੈ ਜਾਂਦੇ ਆ, ਉਹਨਾਂ ਤੋਂ ਅਸੀਂ ਕਦੇ ਲਿਆ ਵੀ ਨਹੀਂ ਕਿਤੇ।
ਉਹ ਫਰੀ ਲੈ ਕੇ ਆਉਂਦੇ ਆ, ਉਹਨਾਂ ਤੋਂ ਪੰਜੀ ਨਹੀਂ
ਕਿਤੇ ਨਹੀਂ ਲੈਤਾ ਕੁਛ ਫਰੀ?
ਹਾਂ, ਇਹ
ਲਈ
ਹੂੰ
ਤਾਂ ਕੋਈ ਬਾਹਰ ਦਾ ਪਿਆ ਆ ਜੇ, ਪਿੰਡ ਦਾ ਆ ਜੇ ਤਾਂ ਲੈ ਨਹੀਂ ਕਿਤੋਂ,
ਨਾ।
ਹੂੰ।
ਜਾਂ ਕੋਈ ਮਹੀਨਾ ਲੈ ਜੇ ਜਾਂ 10 ਦਿਨ ਲੈ ਜੇ।
ਠੀਕ ਆ। ਕਿਤੇ ਬਾਈ ਉਹ ਥਣ ਦੀ ਪ੍ਰੋਬਲਮ ਤਾਂ ਨਹੀਂ ਤੁਹਾਨੂੰ?
ਪਿਛਲੀ ਵਾਰ ਬੱਕਰੀਆਂ ਮੇਰੀਆਂ ਬਹੁਤ ਖਰਾਬ ਹੋ ਗਈਆਂ ਉਹਦੇ ਨਾਲ।
ਮਸਟਾਈਟਸ ਜਿਹੀ ਹੋ ਜਾਂਦੀ ਆ ਫਿਰ ਉਹ।
ਹਾਂ, ਉਹ ਐ ਹੋ ਗਏ ਜਿਵੇਂ ਭੈਣਾ ਪਾਛੇ ਕੱਚ ਨਾਲ ਚੀਰੇ ਦਿੱਤੇ ਹੁੰਦੇ ਆ ਜਿਹੜੇ ਚੱਡੇ ਭਾਵੇਂ ਕਰਨਾ ਬੱਕਰੀਆਂ। ਕੋਨੀ ਇੱਕ ਨਾਲ ਦੀ ਬੱਕਰੀ ਖੜੀ ਆ, ਅੱਗੇ ਤਿੰਨ ਸੀ ਹੁਣ ਦੋ ਆ ਉਹਦੇ ਬੱਚੇ ਘਰੇ।
ਅੱਛਾ। ਹੂੰ।
ਬਾਈ ਨਾ ਖਰਾਬ ਹੋਈਆਂ ਬੱਕਰੀਆਂ ਚੰਗੀਆਂ ਚੰਗੀਆਂ ਵੇਚਣੀਆਂ ਪਈਆਂ, ਵੱਢਣ ਵਾਲਿਆਂ ਨੂੰ ਖਰਾਬ ਲੋੜ ਕੀ ਹੋਣਾ ਸੀ।
ਫਿਰ ਉਹ ਕਿਵੇਂ ਲੋਟ ਹੋਈਆਂ? ਬਸ ਲੋਟ ਨਹੀਂ ਹੋਈਆਂ। ਕੋਈ ਦਵਾਈ ਦਵੂਈ ਵੀ ਨਹੀਂ ਉਹ ਕੀਤੀ?
ਬਥੇਰੇ ਟੀਕੇ ਲਾਏ
ਹੋਈਆਂ ਨਹੀਂ ਹੈ ਉਹਦੇ ਨਾਲ।
ਠੀਕ ਆ, ਪਿਛਲੇ ਸਾਲ ਬਾਹਲੀ ਆਈ ਸੀ ਨਾ ਇਹ?
ਹਾਂ, ਵਾਢੀ ਤੋਂ ਬਾਅਦ ਨਾ।
ਹੂੰ।
ਉਦੋਂ 10 ਪਸ਼ੂ ਸਾਡੇ ਘਰੇ ਹੀ ਖੜੇ ਰਹੇ, ਖਰਾਬ ਹੀ ਹੋ ਗਏ ਸਾਰੀਆਂ।
ਅੱਛਾ। ਹੂੰ। ਉਹਦਾ ਪਹਿਲਾਂ ਹੋ ਜਾਂਦੀਆਂ ਸੀ ਬਈ ਐਂ ਕਿ ਪਹਿਲਾਂ ਨਹੀਂ ਹੁੰਦੀਆਂ ਸੀ?
ਪਹਿਲਾਂ ਤਾਂ ਯਾਰ ਨਹੀਂ, ਪਹਿਲਾਂ ਕੱਲੀ ਔਲੀ ਜੀ ਪੈਂਦੀ, ਉਹ ਮਲ ਜੇ ਦਿੰਦੇ, ਕੰਨ ਜੇ ਖਿੱਚਦੇ ਢੂਹੀ ਜੀ ਵਿੱਚ ਬੰਦਿਆਂ ਜੋੜੇ ਜੇ ਨਾਲ ਥੋੜਾ ਜਿਹਾ ਪਾ ਦਿੰਦੇ, ਸਿੱਧੀਆਂ ਜਾ ਕੇ ਚੌਥੇ ਦਿਨ ਨੂੰ ਲੋਟ ਹੋ ਜਾਂਦਾ ਸੀ।
ਪਹਿਲਾਂ। ਹਾਂ। ਹੂੰ। ਅੱਛਾ, ਇਹ ਪਹਿਲੀ ਵਾਰ ਆ ਦੇਖਿਆ ਹੋਊ ਤੁਸੀਂ ਹਨਾ ਕੰਮ?
ਆਹ ਜਦੋਂ ਦੇ ਹੁਣ ਤਾਂ ਇਹ ਖਾਸੇ ਸਾਲ ਹੋ ਗਏ, ਜੋ ਹੋ ਗਏ ਨੇ 10-15 ਸਾਲ, ਹੁਣ ਤਾਂ ਬਸ ਚੱਲਦਾ ਹੀ ਨਹੀਂ, ਕੀ ਕਹਿਣਾ ਕੁਦਰਤ ਤੋਂ ਕਿਸੇ ਦਾ ਚੱਲ ਨਹੀਂ ਤਾਂ ਅੱਗੇ ਨਹੀਂ ਐਂ ਖੜਦੇ ਹੀ ਸਨ।
ਅੱਛਾ। ਹੂੰ, ਅੱਗੇ ਥੌਲਾ ਥੋਲਾ ਪਾ ਕੇ ਲੋਟ ਹੋ ਜਾਂਦਾ ਹੈ।
ਹਾਂ, ਦੇਸੀ ਅੱਗੇ ਨਹੀਂ ਢੂਹੀ ਖਿੱਚ ਦਿੰਦੇ, ਕੰਨ ਖਿੱਚ ਦਿੰਦੇ, ਛੱਤ ਵਾਲੀ ਪੂਛ ਜੀ ਐਂ ਕਰ ਲੈਂਦੇ ਪੁਰਾਣੇ ਬੰਦੇ, ਚੱਲ ਪੈਂਦੇ ਅੱਗੇ ਤਾਂ।
ਹੂੰ। ਹੁਣ ਇੱਕ ਤੀ ਵੱਧ ਆਈ ਸੀ ਨਾ ਆਹ ਸਿਆਲ ਚ।
ਆ ਪਹਿਲਾਂ ਤਾਂ ਆਈ ਗਾਂਆਂ ਨੂੰ, ਫੇਰ ਆਈ ਬੱਕਰੀਆਂ ਨੂੰ, ਤੇ ਮੇਰੀਆਂ ਤਾਂ ਖਾਸ ਨੇ ਇਹਨਾਂ ਦਾ ਉਦੋਂ ਸੁੱਖ ਜਾਣਾ ਰਹੇ।
ਹੂੰ, ਗਾਈਆਂ ਨੂੰ ਆਈ। ਅੱਛਾ।
ਉਸੇ ਵੇ ਚਾਹ ਨਹੀਂ ਪੀਂਦਾ ਓਏ?
ਹੂੰ।
ਮੇਰੇ ਪਸ਼ੂ ਵਾਹਵਾ ਖਰਾਬ ਹੋ ਗਏ,
ਅੱਛਾ ਅੱਛਾ।
ਪੀਣੀ ਨਹੀਂ?
ਚੱਡੇ ਦਾ ਵਾਲੇ ਬੱਕਰੀਆਂ ਦੇ ਖਰਾਬ ਹੋਏ।
ਚਾਹ
ਇਹਦੇ ਠਰੀ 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 ਜਾਂਦੀ ਆ, ਤੂੰ ਪੀ ਲਾ।
ਹੂੰ। ਇਹ ਫਿਰ ਸੂਆ ਕਿੰਨੇ ਸੂਏ ਲੈਂਦੇ ਤੁਸੀਂ ਬੱਕਰੀ ਤੋਂ ਇੱਕ ਤੋਂ ਸਾਲ ਚ?
ਰੋਟੀ ਖਾ ਲਈ?
ਸੂਏ ਦਾ ਯਾਰ ਹੁਣ ਕੀ ਗਿਣਤੀ ਆ, ਵਿੱਚ 18-17 ਸੂਏ ਵੀ ਦੇ ਦਿੰਦੀ, 15 ਵੀ ਦੇ ਦਿੰਦੇ, ਵਿੱਚ ਕੋਈ 4-5 ਸੂਏ ਦੇ ਕੇ ਵੀ ਉਹ ਸਹੀ ਮੋੜ ਦਿੰਦੀ।
ਉਹਦਾ ਬਾਈ ਉਵੇਂ ਦਾਣੇ ਦੂਣੇ ਪਾਈ ਜਾਵੇ, ਉਹੋ ਜਿਹੇ ਹਿਸਾਬ ਨਾਲ ਸੇਵਾ ਹੋ ਜਾਂਦੀ ਆ।
ਹੂੰ। ਅੱਛਾ।
ਜੇ ਹੁਣ ਸਵਾ ਕੇ।
ਆਹ ਬੈਠੀ ਆ ਗੁੱਜਰਾਂ ਦੇ ਮੁੰਡੇ ਦੀ, ਮੈਨੂੰ ਪਤਾ ਹੀ ਹੋ 20 ਸੂਏ।
ਕਿਹੜੀ ਆਹ?
ਹਾਂ, ਉਹ ਘਰੇ ਆ ਮੁੰਡਾ,
ਹਾਂ ਬਾਈ।
ਅੱਛਾ, 20 ਸੂਏ ਹੁਆ ਇਹ।
ਹਾਂ,
ਇਹ ਉਹ ਤੋਂ ਬੜੇ ਉੱਧਰ ਗਈ ਦੇ ਲਾ, ਉਹ ਆਇਆ ਨਹੀਂ 4 ਦਿਨਾਂ ਦਾ।
ਠੀਕ ਆ। ਹੂੰ। ਇਹ ਬਾਈ ਊਂ ਦੁੱਧ ਫਿਰ ਕਿਹੜੀ ਵੱਧ ਦਿੰਦੀ ਹੁੰਦੀ ਆ ਬੱਕਰੀ?
ਦੁੱਧ ਤਾਂ ਯਾਰ ਪਤਾ ਹੀ ਨਹੀਂ ਲੱਗਦਾ, ਖਣੀ ਮਾੜੀ ਵੱਧ ਦੇ ਦੇ, ਇਹਦਾ ਕੀ ਪਤਾ ਲੱਗਦਾ।
ਅੱਛਾ।
ਦੁੱਧ ਜਿਹੜੀ ਆਪਾਂ ਉਹ ਪੱਪੂ ਨੂੰ ਦਿੱਤੀ ਸੀ ਇੱਥੇ, ਉਹਦੇ ਭੈਣ ਚੋਦ ਉਹਦੇ ਥੱਲੇ ਦੁੱਧ 2 ਲੀਟਰ ਵਾਂਗੂ ਸੀ।
ਹਾਂ, ਜਿਹੜੀ ਸਕੀਨ ਖਣੀ ਘੱਟ ਦੇ ਦੇ, ਇਹਦਾ ਪਤਾ ਹੀ ਨਹੀਂ ਲੱਗਦਾ।
ਠੀਕ ਆ।
ਇਸ ਵੇਲੇ ਚੋਂਦੇ ਸੀ, ਪਤੀਲੀ ਭਰ ਦਿੰਦੀ ਸੀ ਕੱਲ ਕੋਈ।
ਮੋੜੀ ਸੇਵਾ ਓਏ, ਉਹ ਉਧਰ ਥੱਲੇ ਤੋਂ
ਹੂੰ ਹੂੰ ਹੂੰ।
ਪਤਾ ਹੀ ਨਹੀਂ ਲੱਗਦਾ ਭਰਾਵਾ ਦੁੱਧ ਬਾਅਦ ਦਾ।
ਨਾ ਇੱਕ ਕਹਿੰਦੇ ਜਿਹੜੀ ਕੰਡ ਜਿਹੀ ਵਾਲੀ ਬੱਕਰੀ ਹੋਵੇ, ਜਿਹਦੇ ਪਿੰਡੇ ਤੇ ਉਹ ਹੋਵੇ, ਕਹਿੰਦੇ ਉਹ ਵੱਧ ਦਿੰਦੀ ਹੁੰਦੀ ਆ। ਕਾਹੇ ਕੁਛ ਨਹੀਂ ਹੁੰਦਾ।
ਚਲ
ਕਹੀ ਜਾਂਦੇ ਯਾਰ, ਵਿੱਚ ਕੰਡ ਵਾਲੀ ਦੇ ਵੀ ਦਿੰਦੀ ਹੈ, ਵਿੱਚ ਕੋਈ ਕੰਡ ਵਾਲਾ ਸਾਰੇ ਘੱਟ ਵੀ ਹੁੰਦਾ, ਵੱਧ ਵੀ ਹੁੰਦਾ, ਯਾਰ ਇਹਦਾ ਪਤਾ ਹੀ ਨਹੀਂ।
ਹੂੰ। ਅੱਖ ਦਾ ਤਾਂ ਨਹੀਂ ਉਹ ਹੁੰਦਾ, ਚਿੱਟੀ ਖੱਟੀ ਅੱਖ ਦਾ?
ਅਸੀਂ ਤਾਂ ਕਦੇ ਗਿਣਿਆ ਨਹੀਂ, ਕਹੀ ਤਾਂ ਜਾਂਦੇ ਚਿੱਟੀ ਅੱਖ ਨੂੰ ਜ਼ਿਆਦਾ ਮੰਗਦੇ ਆ ਇਹ।
ਚਿੱਟੀ ਅੱਖ ਨੂੰ ਜ਼ਿਆਦਾ ਨਾ ਬਾਹਰਲੇ ਵਪਾਰੀ।
ਹਾਂ, ਕਹਿੰਦੇ ਆ, ਅਸੀਂ ਤਾਂ ਕਦੇ ਨਹੀਂ ਮੰਨਿਆ।
ਹੂੰ। ਚੱਲ ਲੈ ਬਈ ਬਾਈ, ਬਾਈਆਂ ਲਵੇ ਨਾਲੇ ਚਾਹ ਪੀ ਲਈ, ਨਾਲੇ ਗੱਲਾਂ ਬਾਤਾਂ ਹੋ ਗਈਆਂ। ਤੇ ਵੀਡੀਓ ਨੂੰ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਠੀਕ ਆ ਬਾਈ, ਧੰਨਵਾਦ।
ਠੀਕ ਆ ਭਰਾ।